ਮੀਡੀਆ ਦੇ ਨਾਲ ਜੁੜੇ ਹੋ ਮੈਂ rajindersingh sabhra। ਦੋਸਤੋ, ਇੱਕ ਵੱਡਾ ਮੁੱਦਾ ਪੰਜਾਬ ਦੇ ਕੁਝ ਦਿਨਾਂ ਤੋਂ ਲਗਾਤਾਰ ਲੋਕਾਂ ਦੀਆਂ ਨਿਗਾਹਾਂ ਦੇ ਵਿੱਚ ਹੈ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੱਡੀ ਚਰਚਾ ਹੁੰਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਜਿਹੜੀ ਇੱਕ ਵਿਚਾਰਕ ਧਾਰਮਿਕ ਪੱਖ ਹੈ, ਉਸ ਨੂੰ ਤਕਰਾਰ ਦੇ ਵਿੱਚ ਤਬਦੀਲ ਕਰਨ ਦੀਆਂ ਕੋਸ਼ਿਸ਼ਾਂ ਵੀ ਕੁਝ ਧਿਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜਦੋਂ ਵੀ ਕੋਈ ਤਕਰਾਰ ਹੁੰਦਾ ਹੈ, ਗੱਲ ਤਾਂ ਵਿਚਾਰ ਦੀ ਹੁੰਦੀ ਹੈ, ਪਰ ਉਹ ਵਿਚਾਰ ਤੋਂ ਤਕਰਾਰ ਦੇ ਵਿੱਚ ਤਬਦੀਲ ਹੋਣ ਨੂੰ ਲੈ ਕੇ ਕਿਤੇ ਨਾ ਕਿਤੇ ਕੁਝ ਧਿਰਾਂ ਦੇ ਮਨਾਂ ਦੇ ਅੰਦਰ ਵੱਡੇ ਸਵਾਲ ਖੜੇ ਵੀ ਕਰਦਾ ਹੈ। ਤੇ ਜਿੱਥੇ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਪ੍ਰਵਾਸ ਦਾ ਵੱਡਾ ਮਸਲਾ ਹੈ, ਤਾਂ ਉੱਥੇ ਪੰਜਾਬ ਦੇ ਵਿੱਚ ਜਦੋਂ ਨੌਜਵਾਨ, ਜਦੋਂ ਯੂਥ ਦੀ ਗਿਣਤੀ ਘਟੇਗੀ, ਤਾਂ ਸੁਭਾਵਿਕ ਤੌਰ ਤੇ ਹੈ ਕਿ ਪੰਜਾਬ ਤੋਂ ਬਾਹਰਲੇ ਜਿਹੜੇ ਲੋਕ ਹੈ ਆਉਣੇ ਸ਼ੁਰੂ ਹੋ ਜਾਣਗੇ। ਤੇ ਅਜਿਹਾ ਸਾਡੀਆਂ ਨਿਗਾਹਾਂ ਦੇ ਵਿੱਚ ਹੋਇਆ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦਾ ਆਉਣ ਦਾ ਰੁਝਾਨ ਬਣਿਆ ਅਤੇ ਲਗਾਤਾਰ ਪ੍ਰਵਾਸ ਜਿਹੜਾ ਸੀ ਪੰਜਾਬ ਤੋਂ ਬਾਹਰਲਾ ਅਤੇ ਪੰਜਾਬ ਦੇ ਵਿਚਲਾ ਹੋਇਆ। ਜਿਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਜੇ ਨੌਕਰੀਆਂ ਦੇ ਅੰਕੜਿਆਂ ਨੂੰ ਦੇਖਦੇ ਆਂ, ਤਾਂ ਇੱਥੋਂ ਤੱਕ ਕੁਝ ਲੋਕਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮੁੱਦੇ ਵੀ ਉਠਾਏ ਗਏ, ਜਿਨ੍ਹਾਂ ਦੇ ਵਿੱਚ ਜਿਹੜਾ ਮਜ਼ਦੂਰਾਂ ਦੀ ਗੱਲ ਹੋਵੇ, ਮਜ਼ਦੂਰਾਂ ਦੇ ਨਾਲ ਨਾਲ ਜੇ ਅਸੀਂ ਲੁਧਿਆਣਾ ਸ਼ਹਿਰ ਦੇ ਅੰਕੜੇ ਦੇਖਦੇ ਹਾਂ ਜਾਂ ਅਸੀਂ ਸਰਕਾਰੀ ਨੌਕਰੀਆਂ ਨੂੰ ਲੈ ਕੇ ਅੰਕੜੇ ਦੇਖਦੇ ਹਾਂ, ਤਾਂ ਵੱਡਾ ਹਿੱਸਾ ਇੱਕ ਜਿਹੜਾ ਯੂਟੀ ਮੰਨਿਆ ਜਾਂਦਾ ਹੈ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵਿੱਚ ਵੀ ਇੱਕ ਵੱਡਾ ਹਿੱਸਾ ਪ੍ਰਵਾਸੀਆਂ ਦਾ ਨੌਕਰੀਆਂ ਦੇ ਉੱਪਰ ਤਾਇਨਾਤ ਹੈ। ਇੱਥੋਂ ਤੱਕ ਕਿ ਸੀਐਮ ਸਿਕਿਉਰਿਟੀ ਦੇ ਵਿੱਚ ਵੀ ਜਿਹੜੇ ਮੁਲਾਜ਼ਮਾਂ ਦੀ ਭਰਤੀ ਕੀਤੀ ਗਈ ਹੈ, ਜਿਹੜੇ ਸੁਰੱਖਿਆ ਦਸਤੇ ਨੇ, ਉਹ ਵੀ ਪੰਜਾਬ ਤੋਂ ਬਾਹਰਲੇ ਨੇ। ਬਹੁਤ ਵੱਡੇ ਸਵਾਲੀਆ ਚਿੰਨ੍ਹ ਨੇ। ਇਹ ਵੀ ਅੰਕੜੇ ਹੈਰਾਨ ਕਰਦੇ ਨੇ ਕਿ ਪੰਜਾਬ ਦੇ ਜਿਹੜੇ ਸਰਕਾਰੀ ਅਦਾਰੇ ਨੇ, ਪੰਜਾਬ ਦੇ ਸਰਕਾਰੀ ਅਦਾਰਿਆਂ ਦੇ ਵਿੱਚ ਭਾਵ ਬੈਂਕਾਂ ਤੇ ਸਕੂਲਾਂ ਦੇ ਵਿੱਚ ਵੀ ਪੰਜਾਬ ਤੋਂ ਜਿਹੜੇ ਬਾਹਰਲੇ ਅਧਿਆਪਕ ਦੇ ਤੌਰ ਤੇ ਤੇ ਮੁਲਾਜ਼ਮਾਂ ਦੇ ਤੌਰ ਤੇ ਤਾਇਨਾਤ ਹੋ ਚੁੱਕੇ ਨੇ। ਪਰ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੇ ਕਿ ਜਿਹੜੇ ਲੋਕ ਵਿਦੇਸ਼ਾਂ ਦੇ ਵੱਲੇ ਜਾ ਰਹੇ ਨੇ, ਜਿਨ੍ਹਾਂ ਦੇ ਕੋਲੇ ਕੁਝ ਰਾਸ ਪੂੰਜੀ ਹੈ, ਉਹ ਤਾਂ ਆਪਣਾ ਜ਼ਰੂਰ ਪੈਸੇ ਦੇ ਕਰਕੇ ਵਸੇਬਾ ਕਰ ਲੈਣਗੇ ਵਿਕਸਿਤ ਦੇਸ਼ਾਂ ਦੇ ਵਿੱਚ, ਪਰ ਜਿਨ੍ਹਾਂ ਦੇ ਕੋਲੇ ਬਹੁਤੀ ਰਾਸ ਪੂੰਜੀ ਨਹੀਂ, ਜਿਹੜੇ ਆਪਣੇ ਪੰਜਾਬ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾ ਸਕਦੇ, ਕੇਵਲ ਉਹ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਮਜਬੂਰੀ ਵਸ ਨੌਕਰੀਆਂ ਕਰ ਰਹੇ ਨੇ, ਉਹਨਾਂ ਦੇ ਵਾਸਤੇ ਇਹ ਬਹੁਤ ਵੱਡੀ ਫਿਕਰਮੰਦੀ ਹੈ। ਤੇ ਅਜਿਹੀ ਫਿਕਰਮੰਦੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਅਜਿਹੇ ਪਿੰਡ ਵੀ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਮਜ਼ਦੂਰ ਭਾਈਚਾਰੇ ਨੂੰ, ਜਿਹੜਾ ਪੰਜਾਬੀ ਮਜ਼ਦੂਰ ਭਾਈਚਾਰਾ ਏ, ਉਸ ਨੂੰ ਲੈ ਕੇ ਕੁਝ ਲੋਕਾਂ ਦੇ ਵੱਲੋਂ, ਕੁਝ ਪੰਚਾਇਤਾਂ ਦੇ ਵੱਲੋਂ ਇਹ ਮਤੇ ਵੀ ਪਾਏ ਗਏ ਔਰ ਮਜ਼ਦੂਰ ਪੰਜਾਬੀ ਭਾਈਚਾਰੇ ਦੀ ਦਿਹਾੜੀ ਤੈਅ ਕੀਤੀ ਗਈ, ਕਿੰਨਾ ਦਿਨ ਦੇ ਵਿੱਚ ਉਹਨਾਂ ਨੂੰ ਚਾਹ ਅਤੇ ਪਾਣੀ ਦੇਣਾ ਏ, ਕਿੰਨੀ ਰੋਟੀ ਦੇਣੀ ਹੈ, ਇਹ ਵੀ ਤੈਅ ਕੀਤਾ ਗਿਆ ਹੈ। ਬਹੁਤ ਵੱਡੇ ਜਿਹੜੇ ਸ਼ਰਮਸਾਰ ਅੰਕੜੇ ਔਰ ਇਹ ਜਿਹੜੀਆਂ ਅਹਿਮ ਘਟਨਾਵਾਂ ਨੇ ਕਿਤੇ ਨਾ ਕਿਤੇ ਮਨ ਨੂੰ ਵਲੂੰਧਰ ਕੇ ਰੱਖਣ ਵਾਲੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਘਟਨਾ ਤੁਸੀਂ ਦੇਖੀ ਹੋਵੇਗੀ ਅੰਮ੍ਰਿਤਸਰ ਦੀ ਕਿ ਉਹਦੇ ਵਿੱਚ ਜਿਹੜਾ ਇੱਕ ਬਜ਼ੁਰਗ ਬਾਬਾ ਏ, ਉਹ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਹੈ ਤੇ ਗੋਲ ਗੱਪਿਆਂ ਦੀ ਰੇਹੜੀ ਦੇ ਨਾਲ ਨਾਲ ਹੀ ਇੱਕ ਜਿਹੜਾ ਬਿਲਕੁਲ ਨਜ਼ਦੀਕ ਤੇ ਇੱਕ ਪੰਜਾਬ ਤੋਂ ਬਾਹਰਲਾ, ਜਿਸ ਨੂੰ ਯੂਪੀ ਬਿਹਾਰ ਦਾ ਵੀ ਕਿਹਾ ਜਾ ਸਕਦਾ ਹੈ ਜਾਂ ਹੋਰ ਕਿਸੇ ਸੂਬੇ ਦਾ ਹੋ ਸਕਦਾ ਹੈ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਉਹ ਵੀ ਨਾਲ ਨਾਲ ਗੋਲ ਗੱਪਿਆਂ ਦੀ ਉੱਥੇ ਰੇਹੜੀ ਲਾਉਂਦਾ। ਬਜ਼ੁਰਗ ਦੇ ਪਾਸ ਕੋਈ ਨਹੀਂ ਹੁੰਦਾ ਤੇ ਪਰ ਉਸ ਆ ਜਿਹੜਾ ਯੂਪੀ ਬਿਹਾਰ ਦਾ ਜਾਂ ਪੰਜਾਬ ਤੋਂ ਬਾਹਰਲਾ ਉਹ ਸ਼ਖਸ ਹੈ, ਉਹਦੇ ਕੋਲੇ ਗੋਲ ਗੱਪੇ ਖਾਣ ਵਾਲੇ ਲੋਕਾਂ ਦੀ ਇੱਕ ਲਾਈਨ ਲੱਗੀ ਹੁੰਦੀ ਹੈ। ਤੇ ਸੋਸ਼ਲ ਮੀਡੀਆ ਦੇ ਉੱਪਰ ਜਿੱਦਾਂ ਹੀ ਚਰਚਾ ਹੁੰਦੀ ਹੈ ਤੇ ਸਾਰੇ ਉਸ ਪੰਜਾਬ ਤੋਂ ਬਾਹਰਲੇ ਸ਼ਖਸ ਦੀ ਵਿਰੋਧਤਾ ਕਰਦੇ ਹੋਏ ਬਜ਼ੁਰਗ ਦੇ ਕੋਲ ਚਲੇ ਜਾਂਦੇ ਨੇ। ਵੱਡੀਆਂ ਫੋਟੋਆਂ ਵਾਇਰਲ ਹੋਈਆਂ ਕਿ ਜਿੰਨੀ ਭੀੜ ਉਸ ਸ਼ਖਸ ਦੇ ਕੋਲ ਸੀ, ਉਦੋਂ ਜ਼ਿਆਦਾ ਭੀੜ ਗੋਲ ਗੱਪੇ ਖਾਣ ਵਾਲੇ ਲੋਕਾਂ ਦੀ ਭੀੜ ਸੋਸ਼ਲ ਮੀਡੀਆ ਦੇ ਉੱਪਰ ਉਹ ਫੋਟੋ ਵਾਇਰਲ ਹੋਣ ਤੋਂ ਬਾਅਦ ਬਜ਼ੁਰਗ ਦੇ ਕੋਲ ਆਉਣ ਲੱਗੀ। ਪਰ ਕਿਤੇ ਨਾ ਕਿਤੇ ਅਜਿਹੇ ਤਮਾਮ ਪੱਖਾਂ ਨੂੰ ਲੈ ਕੇ ਤਾਂ ਸਮਾਜ ਸੇਵੀ ਲੱਖਾ ਸਿਧਾਣਾ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਪੰਜਾਬ ਦੇ ਲੋਕਾਂ ਦੇ ਵਾਸਤੇ ਅਪੀਲ ਕੀਤੀ ਸੀ। ਉਹਨਾਂ ਨੇ ਉਦਾਹਰਨ ਦਿੱਤੀ ਸੀ ਉਹਨਾਂ ਲੋਕਾਂ ਦੀ ਜਿਹੜੇ ਲੋਕਾਂ ਦੀ ਕਿਸੇ ਸਮੇਂ ਦੇ ਦਰਮਿਆਨ ਨਸਲਕੁਸ਼ੀ ਹੋਈ, ਤੇ ਨਾਲ ਹੀ ਉਸ ਲੱਖਾ ਸਿਧਾਣਾ ਨੇ, ਜੋ ਕਿ ਸਮਾਜ ਸੇਵੀ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਆਪਣੇ ਭਾਈਚਾਰੇ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ। ਬਿਲਕੁਲ ਕਿਤੇ ਨਾ ਕਿਤੇ ਇਸ ਗੱਲ ਦੀ ਆਲੋਚਨਾ ਵੀ ਹੋਵੇਗੀ ਕਿ ਜਿਹੜਾ ਕੰਮ ਵਧੀਆ ਕਰੇਗਾ, ਜਿਹੜਾ ਖਾਣ ਵਾਲੀ ਚੀਜ਼ ਕੋਈ ਸਵਾਦਲੀ ਬਣਾਵੇਗਾ, ਲੋਕ ਤੇ ਉਹਦੇ ਕੋਲੇ ਜਾਣਗੇ। ਵੱਡੇ ਅਦਾਰਿਆਂ ਨੇ ਚਰਚਾ ਕੀਤੀ, ਪਰ ਇੱਥੇ ਵੱਡਾ ਸਵਾਲ ਖਾਣ ਵਾਲੀਆਂ ਚੀਜ਼ਾਂ ਦਾ ਨਹੀਂ, ਗੱਲ ਇੱਥੇ ਇਨਸਾਨੀਅਤ ਦੀ ਹੈ। ਜੇ ਅਸੀਂ ਆਪਣੇ ਘਰ ਨੂੰ ਪੂਰਨ ਤੌਰ ਤੇ ਭਰਾਂਗੇ ਤੇ ਤਾਂ ਹੀ ਅਸੀਂ ਕਿਸੇ ਬਾਹਰਲੇ ਸ਼ਖਸ ਨੂੰ ਦਾਨ ਕਰ ਸਕਦੇ ਹਾਂ, ਫੇਰ ਹੀ ਕਿਸੇ ਦੀ ਮਦਦ ਕਰ ਸਕਦੇ ਹਾਂ ਜੇ ਸਾਡਾ ਘਰ ਰੱਜਿਆ ਪੁੱਜਿਆ ਹੈ। ਤੇ ਇਸੇ ਤਰ੍ਹਾਂ ਜੇ ਸਾਡੇ ਪੰਜਾਬ ਦੇ ਨੌਜਵਾਨ, ਜੇ ਸਾਡੇ ਪੰਜਾਬ ਦੇ ਵਿੱਚ ਵਸਣ ਵਾਲੇ ਮਜ਼ਦੂਰ ਭਾਈਚਾਰੇ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜੋ ਆਪਣੀ ਸੁਚੱਜੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਨਹੀਂ ਚਲਾ ਸਕਦੇ, ਤੇ ਅਸੀਂ ਬਾਹਰਲੇ ਲੋਕਾਂ ਦੀ ਮਦਦ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾ ਵੱਡਾ ਸਵਾਲ ਸਾਡੇ ਸਾਹਮਣੇ ਤੇ ਇਹੀ ਹੈ ਕਿ ਅਸੀਂ ਆਪਣੇ ਭਾਈਚਾਰੇ ਦੀ ਮਦਦ ਕਰੀਏ। ਉਹਨਾਂ ਦੇ ਵਾਸਤੇ ਕਿਤੇ ਨਾ ਕਿਤੇ ਜਿਹੜੇ ਵੱਡੇ ਸੰਕਟ ਪੈਦਾ ਹੋਏ ਨੇ, ਜੇ ਅਸੀਂ ਉਹਨਾਂ ਸੰਕਟਾਂ ਦੇ ਵਿੱਚ ਨਾਲ ਨਹੀਂ ਖੜ ਸਕਦੇ, ਜੇ ਉਹਨਾਂ ਦੀ ਆਰਥਿਕ ਤੌਰ ਤੇ ਮਦਦ ਨਹੀਂ ਕਰ ਸਕਦੇ, ਤਾਂ ਜਿਹੜੀਆਂ ਖਰੀਦੋ ਫਰੋਖਤ ਵਾਲੀਆਂ ਚੀਜ਼ਾਂ ਨੇ ਉਹ ਬਿਲਕੁਲ ਸਾਨੂੰ ਅਜਿਹੇ ਆਪਣੇ ਭਾਈਚਾਰੇ ਤੋਂ ਸਭ ਤੋਂ ਪਹਿਲਾਂ ਖਰੀਦਣੀਆਂ ਚਾਹੀਦੀਆਂ ਨੇ। ਬਿਲਕੁਲ ਜੇ ਉਸ ਆਪਣੇ ਭਾਈਚਾਰੇ ਦੇ ਨਾਲ ਸੰਬੰਧਿਤ ਸ਼ਖਸ ਦੇ ਕੋਲੇ, ਕਿਰਤੀ ਦੇ ਕੋਲੇ ਉਹ ਚੀਜ਼ ਨਹੀਂ, ਤੇ ਫਿਰ ਅਸੀਂ ਕਿਤੋਂ ਵੀ ਜਾ ਕੇ ਖਰੀਦ ਸਕਦੇ ਹਾਂ। ਇਸ ਗੱਲ ਦੇ ਵੱਲੇ ਵੀ ਧਿਆਨ ਦੇਣਾ ਜ਼ਰੂਰੀ ਬਣਦਾ ਹੈ। ਤੇ ਖਾਸ ਕਰ ਇੱਕ ਵੱਡਾ ਮਸਲਾ ਹੈ ਕਿ ਪੰਜਾਬ ਦੇ ਵਿੱਚ ਵੱਡੇ ਜ਼ਿਮੀਂਦਾਰ ਧਨਾੜਕ ਹੋਣ ਵਾਲੇ ਲੋਕਾਂ ਦੇ ਘਰਾਂ ਦੇ ਵਿੱਚ ਉਹ ਯੂਪੀ ਬਿਹਾਰ ਦੇ ਲੋਕ ਜਿਹੜੇ ਨੇ ਆ ਕੇ ਪੱਕੇ ਤੌਰ ਤੇ ਵਸੇਬਾ ਕਰਦੇ ਨੇ। ਇੱਕ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚ ਇੱਕ ਪਾਸੇ ਦੇ ਵਿੱਚ ਜਿਹੜਾ ਪਰਿਵਾਰ ਦੇ ਮਾਲਕ ਰਹਿੰਦੇ ਨੇ, ਪਰਿਵਾਰ ਦੇ ਮੈਂਬਰ ਰਹਿੰਦੇ ਨੇ, ਪਰ ਦੂਜੇ ਕਮਰਿਆਂ ਦੇ ਵਿੱਚ, ਦੂਜੇ ਘਰ ਦੇ ਵਿੱਚ ਜਿਹੜੇ ਉਹ ਯੂਪੀ ਬਿਹਾਰ ਦੇ ਲੋਕਾਂ ਦਾ ਵਸੇਬਾ ਵੀ ਹੈ। ਕਿਉਂਕਿ ਜਦੋਂ ਅਸੀਂ ਪਿਛਲੇ ਸਮੇਂ ਨੂੰ ਦੇਖਦੇ ਹਾਂ ਜਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹ ਆਮ ਕਰਕੇ ਕਹਿੰਦੇ ਨੇ ਕਿ ਜਿਹੜਾ ਪੁਰਾਤਨ ਸਮਾਂ ਕਾਲ ਹੋਇਆ ਕਰਦਾ ਸੀ, ਉਸ ਸਮੇਂ ਕਾਲ ਦੇ ਵਿੱਚ ਕੋਈ ਯੂਪੀ ਬਿਹਾਰ ਤੋਂ, ਪੰਜਾਬ ਤੋਂ ਬਾਹਰਲੇ ਲੋਕ ਆ ਕੇ ਮਿਹਨਤ ਨਹੀਂ ਸੀ ਕਰਿਆ ਕਰਦੇ, ਤਾਂ ਕੇਵਲ ਕੁਝ ਸਾਲਾਂ ਦਾ ਰੁਝਾਨ ਬਣਿਆ ਹੋਇਆ ਹੈ। ਪਿਛਲੇ ਸਮੇਂ ਦੇ ਦਰਮਿਆਨ ਜਿਹੜਾ ਸੀ ਕਿਸਾਨ ਹੋਇਆ ਕਰਦਾ ਸੀ, ਜ਼ਿਮੀਂਦਾਰ ਹੋਇਆ ਕਰਦਾ ਸੀ, ਤਾਂ ਉਹਦੇ ਨਾਲ ਉਸੇ ਪਿੰਡ ਦੇ ਵਿੱਚੋਂ ਜਾਂ ਨੇੜੇ ਬੰਨੇ ਤੋਂ ਪੰਜਾਬੀ ਭਾਈਚਾਰਾ, ਪੰਜਾਬੀ ਮਜ਼ਦੂਰ ਹੀ ਮਦਦ ਦੇ ਵਾਸਤੇ ਉਹਦੇ ਨਾਲ ਦਿਨ ਬਸਰ ਕਰਿਆ ਕਰਦਾ ਸੀ, ਉਹਦੇ ਨਾਲ ਕਿਰਤ ਵਿਰਤ ਦੇ ਵਿੱਚ ਹੱਥ ਵੰਡਾਇਆ ਕਰਦਾ ਸੀ, ਜਿਸ ਨੂੰ ਆਮ ਕਰਕੇ ਸੀਰੀ ਵੀ ਕਿਹਾ ਜਾਂਦਾ ਸੀ। ਪਰ ਮੌਜੂਦਾ ਦੌਰ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਸਾਹਮਣੇ ਬਹੁਤ ਵੱਡਾ ਸੰਕਟ ਹੈ, ਕਿਉਂਕਿ ਮਸਲੇ ਉਦੋਂ ਹੱਲ ਹੁੰਦੇ ਨੇ ਜਦੋਂ ਪੰਜਾਬ ਦੇ ਲੋਕ, ਜਦੋਂ ਜਿਹੜੇ ਲੋਕਾਂ ਦੇ ਉੱਪਰ ਮੁਅੱਸਰ ਹੋਵੇ, ਜਿਹੜਾ ਮਸਲਾ ਉਹਨਾਂ ਦੇ ਨਾਲ ਸੰਬੰਧਿਤ ਹੋਵੇ, ਜਦੋਂ ਉਹ ਖਿਆਲਾਤ ਕਰਦੇ ਨੇ, ਜਦੋਂ ਉਹ ਧਿਆਨ ਦਿੰਦੇ ਨੇ, ਤੇ ਮਸਲੇ ਫੇਰ ਹੀ ਹੱਲ ਹੁੰਦੇ ਨੇ। ਪਰ ਇਸ ਸਮੇਂ ਸਾਡੇ ਲੋਕਾਂ ਨੂੰ ਚਾਹੀਦਾ ਹੈ ਕਿ ਜਿਹੜੀ ਵੱਡੀ ਚੁਣੌਤੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਦਰਪੇਸ਼ ਹੈ, ਉਸ ਚੁਣੌਤੀ ਦੇ ਹੱਲ ਵਾਸਤੇ ਕੋਈ ਨਾ ਕੋਈ ਸਹੀ ਅਤੇ ਸੁਚੱਜੀ ਸਮੀਖਿਆ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਭਵਿੱਖ ਦੇ ਵਿੱਚ ਸਾਡੇ ਸਮਾਜ ਦੇ ਲੋਕਾਂ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਇਸ ਤਰ੍ਹਾਂ ਦੀਆਂ ਪੈਦਾ ਨਾ ਹੋ ਸਕਣ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ ਕੀਤੀ ਹੋਈ ਗੱਲਬਾਤ ਦੇ ਵੱਲੇ ਧਿਆਨ ਜ਼ਰੂਰ ਦਿਓਗੇ ਔਰ ਆਪਣੇ ਕੀਮਤੀ ਸੁਝਾਅ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ। ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ rajinderssabhra। ਦੋਸਤੋ, ਇੱਕ ਵੱਡਾ ਮੁੱਦਾ ਪੰਜਾਬ ਦੇ ਕੁਝ ਦਿਨਾਂ ਤੋਂ ਲਗਾਤਾਰ ਲੋਕਾਂ ਦੀਆਂ ਨਿਗਾਹਾਂ ਦੇ ਵਿੱਚ ਹੈ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੱਡੀ ਚਰਚਾ ਹੁੰਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਜਿਹੜੀ ਇੱਕ ਵਿਚਾਰਕ ਧਾਰਮਿਕ ਪੱਖ ਹੈ, ਉਸ ਨੂੰ ਤਕਰਾਰ ਦੇ ਵਿੱਚ ਤਬਦੀਲ ਕਰਨ ਦੀਆਂ ਕੋਸ਼ਿਸ਼ਾਂ ਵੀ ਕੁਝ ਧਿਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜਦੋਂ ਵੀ ਕੋਈ ਤਕਰਾਰ ਹੁੰਦਾ, ਗੱਲ ਤਾਂ ਵਿਚਾਰ ਦੀ ਹੁੰਦੀ ਹੈ, ਪਰ ਉਹ ਵਿਚਾਰ ਤੋਂ ਤਕਰਾਰ ਦੇ ਵਿੱਚ ਤਬਦੀਲ ਹੋਣ ਨੂੰ ਲੈ ਕੇ ਕਿਤੇ ਨਾ ਕਿਤੇ ਕੁਝ ਧਿਰਾਂ ਦੇ ਮਨਾਂ ਦੇ ਅੰਦਰ ਵੱਡੇ ਸਵਾਲ ਖੜੇ ਵੀ ਕਰਦਾ ਹੈ। ਤੇ ਜਿੱਥੇ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਪ੍ਰਵਾਸ ਦਾ ਵੱਡਾ ਮਸਲਾ ਹੈ, ਤਾਂ ਉੱਥੇ ਪੰਜਾਬ ਦੇ ਵਿੱਚ ਜਦੋਂ ਨੌਜਵਾਨ, ਜਦੋਂ ਯੂਥ ਦੀ ਗਿਣਤੀ ਘਟੇਗੀ, ਤਾਂ ਸੁਭਾਵਿਕ ਤੌਰ ਤੇ ਹੈ ਕਿ ਪੰਜਾਬ ਤੋਂ ਬਾਹਰਲੇ ਜਿਹੜੇ ਲੋਕ ਹੈ ਆਉਣੇ ਸ਼ੁਰੂ ਹੋ ਜਾਣਗੇ। ਤੇ ਅਜਿਹਾ ਸਾਡੀਆਂ ਨਿਗਾਹਾਂ ਦੇ ਵਿੱਚ ਹੋਇਆ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦਾ ਆਉਣ ਦਾ ਰੁਝਾਨ ਬਣਿਆ ਅਤੇ ਲਗਾਤਾਰ ਪ੍ਰਵਾਸ ਜਿਹੜਾ ਸੀ ਪੰਜਾਬ ਤੋਂ ਬਾਹਰਲਾ ਅਤੇ ਪੰਜਾਬ ਦੇ ਵਿਚਲਾ ਹੋਇਆ। ਜਿਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਜੇ ਨੌਕਰੀਆਂ ਦੇ ਅੰਕੜਿਆਂ ਨੂੰ ਦੇਖਦੇ ਆਂ, ਤਾਂ ਇੱਥੋਂ ਤੱਕ ਕੁਝ ਲੋਕਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਮੁੱਦੇ ਵੀ ਉਠਾਏ ਗਏ, ਜਿਨ੍ਹਾਂ ਦੇ ਵਿੱਚ ਜਿਹੜਾ ਮਜ਼ਦੂਰਾਂ ਦੀ ਗੱਲ ਹੋਵੇ, ਮਜ਼ਦੂਰਾਂ ਦੇ ਨਾਲ ਨਾਲ ਜੇ ਅਸੀਂ ਲੁਧਿਆਣਾ ਸ਼ਹਿਰ ਦੇ ਅੰਕੜੇ ਦੇਖਦੇ ਹਾਂ ਜਾਂ ਅਸੀਂ ਸਰਕਾਰੀ ਨੌਕਰੀਆਂ ਨੂੰ ਲੈ ਕੇ ਅੰਕੜੇ ਦੇਖਦੇ ਹਾਂ, ਤਾਂ ਵੱਡਾ ਹਿੱਸਾ ਇੱਕ ਜਿਹੜਾ ਯੂਟੀ ਮੰਨਿਆ ਜਾਂਦਾ ਹੈ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵਿੱਚ ਵੀ ਇੱਕ ਵੱਡਾ ਹਿੱਸਾ ਪ੍ਰਵਾਸੀਆਂ ਦਾ ਨੌਕਰੀਆਂ ਦੇ ਉੱਪਰ ਤਾਇਨਾਤ ਹੈ। ਇੱਥੋਂ ਤੱਕ ਕਿ ਸੀਐਮ ਸਿਕਿਉਰਿਟੀ ਦੇ ਵਿੱਚ ਵੀ ਜਿਹੜੇ ਮੁਲਾਜ਼ਮਾਂ ਦੀ ਭਰਤੀ ਕੀਤੀ ਗਈ ਹੈ, ਜਿਹੜੇ ਸੁਰੱਖਿਆ ਦਸਤੇ ਨੇ ਉਹ ਵੀ ਪੰਜਾਬ ਤੋਂ ਬਾਹਰਲੇ ਨੇ। ਬਹੁਤ ਵੱਡੇ ਸਵਾਲੀਆ ਚਿੰਨ੍ਹ ਨੇ। ਇਹ ਵੀ ਅੰਕੜੇ ਹੈਰਾਨ ਕਰਦੇ ਨੇ ਕਿ ਪੰਜਾਬ ਦੇ ਜਿਹੜੇ ਸਰਕਾਰੀ ਅਦਾਰੇ ਨੇ, ਪੰਜਾਬ ਦੇ ਸਰਕਾਰੀ ਅਦਾਰਿਆਂ ਦੇ ਵਿੱਚ ਭਾਵ ਬੈਂਕਾਂ ਤੇ ਸਕੂਲਾਂ ਦੇ ਵਿੱਚ ਵੀ ਪੰਜਾਬ ਤੋਂ ਜਿਹੜੇ ਬਾਹਰਲੇ ਅਧਿਆਪਕ ਦੇ ਤੌਰ ਤੇ ਤੇ ਮੁਲਾਜ਼ਮਾਂ ਦੇ ਤੌਰ ਤੇ ਤਾਇਨਾਤ ਹੋ ਚੁੱਕੇ ਨੇ। ਪਰ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੇ ਕਿ ਜਿਹੜੇ ਲੋਕ ਵਿਦੇਸ਼ਾਂ ਦੇ ਵੱਲੇ ਜਾ ਰਹੇ ਨੇ, ਜਿਨ੍ਹਾਂ ਦੇ ਕੋਲੇ ਕੁਝ ਰਾਸ ਪੂੰਜੀ ਹੈ, ਉਹ ਤਾਂ ਆਪਣਾ ਜ਼ਰੂਰ ਪੈਸੇ ਦੇ ਕਰਕੇ ਵਸੇਬਾ ਕਰ ਲੈਣਗੇ ਵਿਕਸਿਤ ਦੇਸ਼ਾਂ ਦੇ ਵਿੱਚ, ਪਰ ਜਿਨ੍ਹਾਂ ਦੇ ਕੋਲੇ ਬਹੁਤੀ ਰਾਸ ਪੂੰਜੀ ਨਹੀਂ, ਜਿਹੜੇ ਆਪਣੇ ਪੰਜਾਬ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾ ਸਕਦੇ, ਕੇਵਲ ਉਹ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਮਜਬੂਰੀ ਵਸ ਨੌਕਰੀਆਂ ਕਰ ਰਹੇ ਨੇ, ਉਹਨਾਂ ਦੇ ਵਾਸਤੇ ਇਹ ਬਹੁਤ ਵੱਡੀ ਫਿਕਰਮੰਦੀ ਹੈ। ਤੇ ਅਜਿਹੀ ਫਿਕਰਮੰਦੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਅਜਿਹੇ ਪਿੰਡ ਵੀ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਮਜ਼ਦੂਰ ਭਾਈਚਾਰੇ ਨੂੰ, ਜਿਹੜਾ ਪੰਜਾਬੀ ਮਜ਼ਦੂਰ ਭਾਈਚਾਰਾ ਏ, ਉਸ ਨੂੰ ਲੈ ਕੇ ਕੁਝ ਲੋਕਾਂ ਦੇ ਵੱਲੋਂ, ਕੁਝ ਪੰਚਾਇਤਾਂ ਦੇ ਵੱਲੋਂ ਇਹ ਮਤੇ ਵੀ ਪਾਏ ਗਏ ਔਰ ਮਜ਼ਦੂਰ ਪੰਜਾਬੀ ਭਾਈਚਾਰੇ ਦੀ ਦਿਹਾੜੀ ਤੈਅ ਕੀਤੀ ਗਈ, ਕਿੰਨਾ ਦਿਨ ਦੇ ਵਿੱਚ ਉਹਨਾਂ ਨੂੰ ਚਾਹ ਅਤੇ ਪਾਣੀ ਦੇਣਾ ਏ, ਕਿੰਨੀ ਰੋਟੀ ਦੇਣੀ ਹੈ, ਇਹ ਵੀ ਤੈਅ ਕੀਤਾ ਗਿਆ ਹੈ। ਬਹੁਤ ਵੱਡੇ ਜਿਹੜੇ ਸ਼ਰਮਸਾਰ ਅੰਕੜੇ ਔਰ ਇਹ ਜਿਹੜੀਆਂ ਅਹਿਮ ਘਟਨਾਵਾਂ ਨੇ ਕਿਤੇ ਨਾ ਕਿਤੇ ਮਨ ਨੂੰ ਵਲੂੰਧਰ ਕੇ ਰੱਖਣ ਵਾਲੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਘਟਨਾ ਤੁਸੀਂ ਦੇਖੀ ਹੋਵੇਗੀ ਅੰਮ੍ਰਿਤਸਰ ਦੀ ਕਿ ਉਹਦੇ ਵਿੱਚ ਜਿਹੜਾ ਇੱਕ ਬਜ਼ੁਰਗ ਬਾਬਾ ਏ ਉਹ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਹੈ ਤੇ ਗੋਲ ਗੱਪਿਆਂ ਦੀ ਰੇਹੜੀ ਦੇ ਨਾਲ ਨਾਲ ਹੀ ਇੱਕ ਜਿਹੜਾ ਬਿਲਕੁਲ ਨਜ਼ਦੀਕ ਤੇ ਇੱਕ ਪੰਜਾਬ ਤੋਂ ਬਾਹਰਲਾ, ਜਿਸ ਨੂੰ ਯੂਪੀ ਬਿਹਾਰ ਦਾ ਵੀ ਕਿਹਾ ਜਾ ਸਕਦਾ ਹੈ ਜਾਂ ਹੋਰ ਕਿਸੇ ਸੂਬੇ ਦਾ ਹੋ ਸਕਦਾ ਹੈ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਉਹ ਵੀ ਨਾਲ ਨਾਲ ਗੋਲ ਗੱਪਿਆਂ ਦੀ ਉੱਥੇ ਰੇਹੜੀ ਲਾਉਂਦਾ। ਬਜ਼ੁਰਗ ਦੇ ਪਾਸ ਕੋਈ ਨਹੀਂ ਹੁੰਦਾ ਤੇ ਪਰ ਉਸ ਆ ਜਿਹੜਾ ਯੂਪੀ ਬਿਹਾਰ ਦਾ ਜਾਂ ਪੰਜਾਬ ਤੋਂ ਬਾਹਰਲਾ ਉਹ ਸ਼ਖਸ ਹੈ, ਉਹਦੇ ਕੋਲੇ ਗੋਲ ਗੱਪੇ ਖਾਣ ਵਾਲੇ ਲੋਕਾਂ ਦੀ ਇੱਕ ਲਾਈਨ ਲੱਗੀ ਹੁੰਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਜਿੱਦਾਂ ਹੀ ਚਰਚਾ ਹੁੰਦੀ ਹੈ ਤੇ ਸਾਰੇ ਉਸ ਪੰਜਾਬ ਤੋਂ ਬਾਹਰਲੇ ਸ਼ਖਸ ਦੀ ਵਿਰੋਧਤਾ ਕਰਦੇ ਹੋਏ ਬਜ਼ੁਰਗ ਦੇ ਕੋਲ ਚਲੇ ਜਾਂਦੇ ਨੇ। ਵੱਡੀਆਂ ਫੋਟੋਆਂ ਵਾਇਰਲ ਹੋਈਆਂ ਕਿ ਜਿੰਨੀ ਭੀੜ ਉਸ ਸ਼ਖਸ ਦੇ ਕੋਲ ਸੀ, ਉਦੋਂ ਜ਼ਿਆਦਾ ਭੀੜ ਗੋਲ ਗੱਪੇ ਖਾਣ ਵਾਲੇ ਲੋਕਾਂ ਦੀ ਭੀੜ ਸੋਸ਼ਲ ਮੀਡੀਆ ਦੇ ਉੱਪਰ ਉਹ ਫੋਟੋ ਵਾਇਰਲ ਹੋਣ ਤੋਂ ਬਾਅਦ ਬਜ਼ੁਰਗ ਦੇ ਕੋਲ ਆਉਣ ਲੱਗੀ। ਪਰ ਕਿਤੇ ਨਾ ਕਿਤੇ ਅਜਿਹੇ ਤਮਾਮ ਪੱਖਾਂ ਨੂੰ ਲੈ ਕੇ ਤਾਂ ਸਮਾਜ ਸੇਵੀ ਲੱਖਾ ਸਿਧਾਣਾ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਪੰਜਾਬ ਦੇ ਲੋਕਾਂ ਦੇ ਵਾਸਤੇ ਅਪੀਲ ਕੀਤੀ ਸੀ। ਉਹਨਾਂ ਨੇ ਉਦਾਹਰਨ ਦਿੱਤੀ ਸੀ ਉਹਨਾਂ ਲੋਕਾਂ ਦੀ ਜਿਹੜੇ ਲੋਕਾਂ ਦੀ ਕਿਸੇ ਸਮੇਂ ਦੇ ਦਰਮਿਆਨ ਨਸਲਕੁਸ਼ੀ ਹੋਈ, ਤੇ ਨਾਲ ਹੀ ਉਸ ਲੱਖਾ ਸਿਧਾਣਾ ਨੇ, ਜੋ ਕਿ ਸਮਾਜ ਸੇਵੀ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ ਆਪਣੇ ਭਾਈਚਾਰੇ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ। ਬਿਲਕੁਲ ਕਿਤੇ ਨਾ ਕਿਤੇ ਇਸ ਗੱਲ ਦੀ ਆਲੋਚਨਾ ਵੀ ਹੋਵੇਗੀ ਕਿ ਜਿਹੜਾ ਕੰਮ ਵਧੀਆ ਕਰੇਗਾ, ਜਿਹੜਾ ਖਾਣ ਵਾਲੀ ਚੀਜ਼ ਕੋਈ ਸਵਾਦਲੀ ਬਣਾਵੇਗਾ, ਲੋਕ ਤੇ ਉਹਦੇ ਕੋਲੇ ਜਾਣਗੇ। ਵੱਡੇ ਅਦਾਰਿਆਂ ਨੇ ਚਰਚਾ ਕੀਤੀ, ਪਰ ਇੱਥੇ ਵੱਡਾ ਸਵਾਲ ਖਾਣ ਵਾਲੀਆਂ ਚੀਜ਼ਾਂ ਦਾ ਨਹੀਂ, ਗੱਲ ਇੱਥੇ ਇਨਸਾਨੀਅਤ ਦੀ ਹੈ। ਜੇ ਅਸੀਂ ਆਪਣੇ ਘਰ ਨੂੰ ਪੂਰਨ ਤੌਰ ਤੇ ਭਰਾਂਗੇ ਤੇ ਤਾਂ ਹੀ ਅਸੀਂ ਕਿਸੇ ਬਾਹਰਲੇ ਸ਼ਖਸ ਨੂੰ ਦਾਨ ਕਰ ਸਕਦੇ ਹਾਂ, ਫੇਰ ਹੀ ਕਿਸੇ ਦੀ ਮਦਦ ਕਰ ਸਕਦੇ ਹਾਂ ਜੇ ਸਾਡਾ ਘਰ ਰੱਜਿਆ ਪੁੱਜਿਆ ਹੈ। ਤੇ ਇਸੇ ਤਰ੍ਹਾਂ ਜੇ ਸਾਡੇ ਪੰਜਾਬ ਦੇ ਨੌਜਵਾਨ, ਜੇ ਸਾਡੇ ਪੰਜਾਬ ਦੇ ਵਿੱਚ ਵਸਣ ਵਾਲੇ ਮਜ਼ਦੂਰ ਭਾਈਚਾਰੇ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜੋ ਆਪਣੀ ਸੁਚੱਜੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਨਹੀਂ ਚਲਾ ਸਕਦੇ, ਤੇ ਅਸੀਂ ਬਾਹਰਲੇ ਲੋਕਾਂ ਦੀ ਮਦਦ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾ ਵੱਡਾ ਸਵਾਲ ਸਾਡੇ ਸਾਹਮਣੇ ਤੇ ਇਹੀ ਹੈ ਕਿ ਅਸੀਂ ਆਪਣੇ ਭਾਈਚਾਰੇ ਦੀ ਮਦਦ ਕਰੀਏ। ਉਹਨਾਂ ਦੇ ਵਾਸਤੇ ਕਿਤੇ ਨਾ ਕਿਤੇ ਜਿਹੜੇ ਵੱਡੇ ਸੰਕਟ ਪੈਦਾ ਹੋਏ ਨੇ, ਜੇ ਅਸੀਂ ਉਹਨਾਂ ਸੰਕਟਾਂ ਦੇ ਵਿੱਚ ਨਾਲ ਨਹੀਂ ਖੜ ਸਕਦੇ, ਜੇ ਉਹਨਾਂ ਦੀ ਆਰਥਿਕ ਤੌਰ ਤੇ ਮਦਦ ਨਹੀਂ ਕਰ ਸਕਦੇ, ਤਾਂ ਜਿਹੜੀਆਂ ਖਰੀਦੋ ਫਰੋਖਤ ਵਾਲੀਆਂ ਚੀਜ਼ਾਂ ਨੇ ਉਹ ਬਿਲਕੁਲ ਸਾਨੂੰ ਅਜਿਹੇ ਆਪਣੇ ਭਾਈਚਾਰੇ ਤੋਂ ਸਭ ਤੋਂ ਪਹਿਲਾਂ ਖਰੀਦਣੀਆਂ ਚਾਹੀਦੀਆਂ ਨੇ। ਬਿਲਕੁਲ ਜੇ ਉਸ ਆਪਣੇ ਭਾਈਚਾਰੇ ਦੇ ਨਾਲ ਸੰਬੰਧਿਤ ਸ਼ਖਸ ਦੇ ਕੋਲੇ, ਕਿਰਤੀ ਦੇ ਕੋਲੇ ਉਹ ਚੀਜ਼ ਨਹੀਂ, ਤੇ ਫਿਰ ਅਸੀਂ ਕਿਤੋਂ ਵੀ ਜਾ ਕੇ ਖਰੀਦ ਸਕਦੇ ਹਾਂ। ਇਸ ਗੱਲ ਦੇ ਵੱਲੇ ਵੀ ਧਿਆਨ ਦੇਣਾ ਜ਼ਰੂਰੀ ਬਣਦਾ ਹੈ। ਤੇ ਖਾਸ ਕਰ ਇੱਕ ਵੱਡਾ ਮਸਲਾ ਹੈ ਕਿ ਪੰਜਾਬ ਦੇ ਵਿੱਚ ਵੱਡੇ ਜ਼ਿਮੀਂਦਾਰ ਧਨਾਢ ਕਹਾਉਣ ਵਾਲੇ।